ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। Screen ਤੇ ਨਾ ਪਿੱਛੇ ਤੁਸੀਂ ਨਾਲ ਨਾਲ ਇੱਕ ਤਸਵੀਰ ਦੇਖ ਰਹੇ ਹੋ। ਇਸ ਤਸਵੀਰ ਦੇ ਸੰਬੰਧ ਵਿੱਚ ਕੁਝ ਗੱਲਾਂ ਬਾਤਾਂ ਕਰਨ ਵਾਸਤੇ ਮੈਂ ਆਪ ਜੀ ਦੇ ਰੂਬਰੂ ਹੋਇਆ। ਅਸੀਂ ਨਾ ਬਹੁਤ ਸਾਰੀਆਂ ਰਵਾਇਤਾਂ ਨੂੰ ਆਪਣੇ ਵਿਹੜਿਆਂ ਦੇ ਵਿੱਚ ਆਪਣੇ culture ਦਾ ਹਿੱਸਾ ਇਸ ਕਦਰ ਬਣਾ ਬੈਠੇ ਹਾਂ ਵੀ ਜਦੋਂ ਕੋਈ ਇਹ ਗੱਲ ਕਰੇ ਕਿ ਇਹ ਗੁਰਮਤ ਨਹੀਂ ਹੈ, ਇਹ ਗੁਰਮਤ ਦੇ ਉਲਟ ਹੈ, ਇਹ ਮਨਮਤ ਹੈ, ਤਾਂ ਸਾਡੇ ਵਿੱਚ ਬਹੁਤ ਸਾਰਿਆਂ ਨੂੰ ਕਈ ਵਾਰ ਯਕੀਨ ਹੀ ਨਹੀਂ ਆਉਂਦਾ ਹੈਗਾ। ਸਾਨੂੰ ਲੱਗਦਾ ਕਿ ਲੈ ਇਹ ਐਵੇਂ ਹੀ ਕਰੀ ਜਾਣ ਡਿਆ ਹੈਗਾ, ਸਾਨੂੰ ਤਾਂ ਇੰਨੇ ਇੰਨੇ ਵਰ੍ਹੇ ਹੋ ਗਏ ਇੱਦਾਂ ਹੀ ਕਰਦਿਆਂ ਨੂੰ। ਮੈਂ ਹੋਰ ਬਹੁਤ ਸਾਰੇ ਲੋਕਾਂ ਨੂੰ ਵੇਖਦਾ ਕਿ ਉਹ ਇੰਝ ਹੀ ਤਾਂ ਕਰਦੇ ਪਏ ਹੈਗੇ ਆ, ਜਿਨ੍ਹਾਂ ਨੇ ਉਸ ਮਕਸਦ ਨੂੰ, ਉਸ ਮਹਾਨ ਕੁਰਬਾਨੀਆਂ ਨੂੰ ਸਮਝੇ ਨਹੀਂ ਹੈਗਾ, ਉਹਨਾਂ ਮਹਾਨ ਕੁਰਬਾਨੀਆਂ ਨੂੰ ਜਿਹੜੀਆਂ ਕੁਰਬਾਨੀਆਂ ਹੋਈਆਂ ਔਰ ਕਿਸ ਮਕਸਦ ਦੇ ਵਾਸਤੇ ਹੋਈਆਂ ਔਰ ਹੋਈਆਂ ਔਰ ਅੱਜ ਵੀ ਹੋ ਰਹੀਆਂ ਨੇ। ਤੁਸੀਂ ਦੇਖੋ ਭਾਰਤ ਦੀਆਂ ਅੱਡ ਅੱਡ ਜੇਲ੍ਹਾਂ ਦੇ ਅੰਦਰ ਬੰਦ ਸੂਰਬੀਰ ਬਹਾਦਰ ਯੋਧੇ, ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਬਿਤਾਤੀਆਂ, ਪਰ ਸਮੇਂ ਦੀਆਂ ਹਕੂਮਤਾਂ ਦੇ ਮੂਹਰੇ ਉਹਨਾਂ ਨੇ ਗੋਡੇ ਨਹੀਂ ਟੇਕੇ। ਕਾਰਨ ਕੀ ਭਲਾ? ਕਾਰਨ ਆਹੀ ਆ ਨਾ ਜੀ ਕਿ ਹਾਕਮ ਜਿਹੜੀਆਂ ਭਾਵੇਂ ਹੁਣ ਦੀਆਂ ਸਰਕਾਰਾਂ ਹੋਣ, ਭਾਵੇਂ ਪੁਰਾਣੇ ਵੇਲੇ ਦੀਆਂ, ਜਦੋਂ baba deep singh ji ਦਾ ਜਨਮ ਦਿਹਾੜਾ ਆਪਾਂ ਮਨਾਉਂਦੇ ਹਾਂ ਨਾ ਜੀ, ਜਦੋਂ ਉਹਨਾਂ ਦਾ ਜਨਮ ਹੋਇਆ ਔਰ ਉਸ ਵੇਲੇ ਅਠਾਰ੍ਹਵੀਂ ਸਦੀ ਦਾ ਇਤਿਹਾਸ ਪੜ੍ਹ ਲੈਂਦੇ ਹਾਂ, ਉਸ ਤੋਂ ਪਿੱਛੇ ਚੱਲ ਜਾਂਦੇ ਹਾਂ ਆਪਾਂ, ਉਸ ਵੇਲੇ ਦੀਆਂ ਹਕੂਮਤਾਂ ਵੀ ਧੱਕਾ ਕਰਦੀਆਂ ਸੀਗੀਆਂ, ਉਹ ਜ਼ਬਰ ਅਤੇ ਜ਼ੁਲਮ ਕਰਦੀਆਂ ਸੀਗੀਆਂ। ਜ਼ਬਰ ਅਤੇ ਜ਼ੁਲਮ ਦਾ ਟਾਕਰਾ ਕਰਨ ਦੇ ਵਾਸਤੇ, ਸਾਹਮਣਾ ਕਰਨ ਦੇ ਵਾਸਤੇ ਹਿੱਕਾਂ ਤਾਣ ਕੇ ਮੂਹਰੇ ਖੜ੍ਹਦੇ ਸੀਗੇ ਜਿਹੜੇ, ਉਹਨਾਂ ਦੇ ਜਦੋਂ ਆਪਾਂ ਜਨਮ ਦਿਹਾੜੇ ਮਨਾਉਂਦੇ ਹਾਂ, ਉਸ ਵੇਲੇ ਆਪਾਂ ਕਈ ਵਾਰ ਮਨਮਤ ਕਰਦੇ ਹਾਂ, ਕਈ ਵਾਰ ਆਪਾਂ ਗੁਰਮਤ ਤੋਂ ਕੋਹਾਂ ਦੂਰ ਚੱਲ ਜਾਂਦੇ ਹਾਂ। ਹੁਣ baba deep singh ji ਦਾ ਜਨਮ ਦਿਹਾੜਾ ਆ ਜਿਹੜੇ ਪਿੱਛੇ ਤੁਸੀਂ ਦੇਖ ਰਹੇ ਹੋ, ਇਸ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਹੈਗਾ gurdwara sahib ਦੇ ਅੰਦਰ। ਤੁਸੀਂ ਦੇਖੋ ਫੋਟੋ ਵਿੱਚ ਜੋ ਨਜ਼ਰ ਆਉਣ ਡਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਔਰ ਪ੍ਰਕਾਸ਼ ਦੇ ਬਿਲਕੁਲ ਸਾਹਮਣੇ ਤੁਸੀਂ ਦੇਖੋ ਕਿੱਡਾ ਚੰਗਾ ਉੱਚਾ ਲੰਮਾ ਐਨ ਪੂਰਾ ਭਰ ਜਵਾਨ cake ਰੱਖਿਆ ਹੋਇਆ ਜੀ। ਇੱਕ ਬੰਦਾ ਲਾਗੇ ਖੜਾ, ਉਹ ਐਂ ਲੱਗਣ ਡਿਆ ਜਿੱਦਾਂ ਨਾ ਭਈ ਪਿੱਛੇ ਉਹ cake ਨੂੰ ਹੀ ਮੱਥਾ ਟੇਕਣ ਡਿਆ ਆ। baba deep singh ji ਦੀ ਤਸਵੀਰ ਰੱਖੀ ਹੋਈ ਹੈ। ਸੋ ਇਸ ਤਰੀਕੇ ਦੇ ਸਾਡੇ ਹਾਲਾਤ ਬਣ ਚੁੱਕੇ ਹੈਗੇ। ਮੈਂ ਗੱਲ ਕਰਨ ਸੀਗਾ ਕਿ ਸੂਰਬੀਰ ਬਹਾਦਰ ਯੋਧੇ ਅੱਡ ਅੱਡ ਜੇਲ੍ਹਾਂ ਦੇ ਅੰਦਰ ਬੰਦ ਕਿਉਂ ਨੇ ਭਲਾ? ਕੀ ਸਾਨੂੰ ਪਤਾ ਇਸ ਗੱਲ ਦਾ? ਕੀ ਸਾਨੂੰ ਇਸ ਗੱਲ ਦਾ ਪਤਾ ਹੈਗਾ ਕਿ ਜਿਹੜੀਆਂ ਸਿੱਖੀ ਦੀਆਂ ਰਵਾਇਤਾਂ ਨੇ, ਜਿਨ੍ਹਾਂ ਨੂੰ ਵੱਖ-ਵੱਖ ਸਮੇਂ ਦੀਆਂ ਹਕੂਮਤਾਂ ਭਾਵੇਂ ਪਹਿਲੀਆਂ ਭਾਵੇਂ ਅੱਜ ਵਾਲੀਆਂ ਢਾਹ ਲਾ ਰਹੀਆਂ ਨੇ, ਉਹ ਢਾਹ ਨਾ ਲਾ ਸਕਣ। ਸਾਡੀਆਂ ਸਿੱਖ ਪਰੰਪਰਾ, ਸਾਡੀਆਂ ਸਿੱਖ ਰਵਾਇਤਾਂ, ਜਿਹੜੀ ਸਾਡੀ ਹੋਂਦ, ਜਿਸ ਤਰੀਕੇ ਦਾ ਗੁਰੂ ਸਾਹਿਬ ਜੀ ਨੇ ਸਾਨੂੰ ਘੜਿਆ, ਖਾਲਸਾ ਪੰਥ ਨੂੰ ਘੜਿਆ, ਵੀ ਉਸ ਤਰੀਕੇ ਦੇ ਨਾਲ ਸਾਰਾ ਕੁਝ ਬਰਕਰਾਰ ਰਹਿ ਸਕੇ। ਇਸੇ ਕਰਕੇ ਆਹ ਸ਼ਹਾਦਤਾਂ ਹੁੰਦੀਆਂ ਨਾ ਜੀ, ਇਸੇ ਕਰਕੇ ਜੇਲ੍ਹਾਂ ਦੇ ਅੰਦਰ ਅੱਜ ਸੂਰਬੀਰ ਬਹਾਦਰ ਯੋਧੇ ਬੰਦ ਹੋਆ ਨਾ ਜੀ, ਇਸੇ ਕਰਕੇ ਬੱਤੀ ਬੱਤੀ ਵਰੇ ਹੋ ਗਏ ਉਹਨਾਂ ਨੂੰ, ਇਸੇ ਕਰਕੇ ਕਿ ਫਾਂਸੀਆਂ ਦੇ ਰੱਸਿਆਂ ਦੇ ਉੱਪਰ ਝੂਲ ਗਏ ਨਾ ਜੀ, ਇਸੇ ਕਰਕੇ ਹੈ ਨਾ ਜੀ ਕਿ ਸਮੇਂ ਦੀਆਂ ਹਕੂਮਤਾਂ ਕਹਿੰਦੇ ਤੁਹਾਨੂੰ ਛੱਡ ਦਾਂਗੇ, ਪਰ ਤੁਸੀਂ ਈਨ ਮੰਨ ਲਓ, ਕਹਿੰਦੇ ਨਹੀਂ ਈਨ ਮੰਨਣੀ। ਸਿੱਖ ਕੀ ਕਹਿੰਦੇ ਭਲਾ? ਸਿੱਖ ਇਹੀ ਚਾਹੁੰਦੇ ਆ ਨਾ ਕਿ ਤੁਸੀਂ ਸਾਡੀਆਂ ਪਰੰਪਰਾਵਾਂ ਦਾ ਘਾਣ ਕਰਦੇ ਜੋ, ਤੁਸੀਂ ਸਾਡੇ ਇਤਿਹਾਸ ਦਾ ਮਲੀਆਮੇਟ ਕਰਦੇ ਹੋ, ਤੁਸੀਂ ਸਾਡੀਆਂ ਰਵਾਇਤਾਂ ਦੇ ਵਿੱਚ ਲੱਤ ਅੜਾਉਂਦੇ ਹੋ ਬਿਨਾਂ ਵਜ੍ਹਾ, ਸਾਨੂੰ ਉਹ ਬਰਦਾਸ਼ਤ ਨਹੀਂ ਹੈ।
ਜੇ ਤੁਸੀਂ ਇੰਜ ਕਰਨੋਂ ਨਹੀਂ ਹਟਦੇ, ਨਾ ਤੁਸੀਂ ਹਟੇ, ਸਿੱਖ ਕਹਿੰਦੇ ਅਸੀਂ ਤਹੱਈਆ ਕਰ ਲਿਆ, ਸਾਡੀ ਭਾਈ ਤੁਹਾਡੇ ਨਾਲ ਨਹੀਂ ਬਣਦੀ ਹੈਗੀ। ਸਾਡੇ ਰਾਜ ਭਾਗ ਹੁੰਦੇ ਸੀਗੇ ਆਪਣੇ, ਸਾਡੇ ਰਾਜ ਭਾਗ ਮੁੜ ਬਹਾਲ ਹੋ ਜਾਣ, ਅਸੀਂ ਉਹਦੇ ਵਾਸਤੇ ਜਦੋਜਹਿਦ ਕਰਨ ਡਏ ਆ, ਬਸ ਗੱਲ ਖਤਮ ਹੈ। ਅਗਲੇ ਕਹਿੰਦੇ ਇਸੇ ਕਰਕੇ ਇਹ ਸਾਰਾ ਕੁਝ ਚੱਲਦਾ ਪਿਆ ਨਾ ਜੀ, ਵੀ ਜਦੋਂ ਸਾਡੇ ਰਾਜ ਭਾਗ ਹੋਣਗੇ, ਅੱਜ ਸਿੱਖ ਤੁਹਾਡੇ ਤੇ ਤੋਹਮਤਾਂ ਲਾਉਂਦੇ ਆ, ਫਿਰ ਤੁਹਾਡੇ ਤੇ ਤੋਹਮਤ ਤਾਂ ਨਹੀਂ ਲੱਗੂਗੀ। ਤੁਸੀਂ ਵੀ ਸੁਰਖਰੂ ਭਾਈ ਆਪਣੇ ਘਰੇ, ਅਸੀਂ ਆਪਦੇ ਘਰੇ ਸੁਰਖਰੂ। ਅਸੀਂ ਜਦੋਂ ਸਾਡੀਆਂ ਆਪਦੀਆਂ ਸਰਕਾਰਾਂ ਹੋਣਗੀਆਂ, ਅਸੀਂ ਆਪਣੇ ਲੋਕਾਂ ਨੂੰ ਸਮਝਾ ਲਾਂਗੇ ਵੀ ਗੁਰਮਤਿ ਕੀ ਹੈ, ਮਨਮਤ ਕੀ ਹੈ, ਅੰਨਮਤ ਕੀ ਹੈ। ਅਸੀਂ ਆਪਣੇ ਖਿੱਤੇ ਦੇ ਵਿੱਚ, ਅਸੀਂ ਆਪਣੇ ਰਾਜ ਭਾਗ ਦੇ ਵਿੱਚ ਆਪਣੀਆਂ ਰਵਾਇਤਾਂ ਨੂੰ ਪੂਰੇ ਵਧੀਆ ਤਰੀਕੇ ਦੇ ਨਾਲ ਕਾਇਮ ਰੱਖ ਲਾਂਗੇ। ਆਹੀ ਕਹਿੰਦੇ ਨਾ ਜੀ ਸਾਰੇ ਸਿੱਖ ਜਿਹੜੇ ਸੰਘਰਸ਼ ਕਰਨ ਵਾਲੇ ਹੈਗੇ ਆ। ਹੁਣ ਤੁਸੀਂ ਦੇਖੋ, ਜਿਹੜੇ ਲੋਕ ਇਸ ਤਰੀਕੇ ਦੇ ਨਾਲ ਸਾਰਾ ਕੁਝ ਕਰਦੇ ਹੈਗੇ ਆ, baba deep singh ji ਦੇ ਬਾਰੇ ਕੀ ਆਪਾਂ ਬਹੁਤ ਕੁਝ ਜਾਣਦੇ ਹਾਂ? ਕੀ ਆਪਾਂ ਮਾੜਾ ਮੋਟਾ ਵੀ ਕੁਝ ਜਾਣਦੇ ਹਾਂ ਵੀ ਉਹਨਾਂ ਦੀ ਸ਼ਹਾਦਤ ਕਿਸ ਕਾਰਨ ਕਰਕੇ ਹੋਈ ਸੀਗੀ? ਅਸੀਂ ਉਹਨਾਂ ਦੀ ਜੀਵਨੀ ਦੇ ਬਾਰੇ ਮਾੜਾ ਮੋਟਾ ਵੀ ਕੁਝ ਜਾਣਦੇ ਹਾਂ? ਜਾਂ ਸਾਨੂੰ ਸਿਰਫ ਇਹ ਪਤਾ ਹੈਗਾ ਕਿ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਔਰ ਅੱਜ ਅਸੀਂ ਛੇ ਸੌ ਪਾਉਂਡ ਦਾ cake ਤਿਆਰ ਕਰਵਾਉਣਾ ਔਰ ਉਸ ਤੋਂ ਬਾਅਦ ਫਿਰ ਆਪਾਂ ਸੰਗਤ ਦੇ ਵਿੱਚ ਵੰਡਣਾ, ਇੱਕ ਵੀਡੀਓ ਬਣੂਗੀ ਬਸ, ਜਾਂ ਆਪਾਂ ਇੰਨਾ ਕੁ ਸੋਚਦੇ ਹੈਗੇ ਆ। ਮੈਂ ਨਾ ਤੁਹਾਡੇ ਨਾਲ ਦੋ ਤਿੰਨ ਉਦਾਹਰਣਾਂ ਸਾਂਝੀਆਂ ਕਰੂੰਗਾ। ਮੈਂ ਨਾ ਇੱਕ ਵੀਡੀਓ ਵੇਖੀ ਸੋਸ਼ਲ ਮੀਡੀਆ ਦੇ ਉੱਪਰ ਘੁੰਮਦੀ ਹੋਈ, ਸੰਨ ਦੋ ਹਜ਼ਾਰ ਚੌਵੀ ਦੀ ਵੀ ਹੈ, ਸੰਨ ਦੋ ਹਜ਼ਾਰ ਪੱਚੀ ਦੀ ਵੀ ਹੈ। ਉਸ ਵੀਡੀਓ ਦੇ ਵਿੱਚ ਉਹ ਇਹ ਕਹਿ ਰਹੇ ਆ, ਕਹਿੰਦੇ ਕਿ ਸਾਡਾ ਪਰਿਵਾਰ ਪਿਛਲੇ ਤਕਰੀਬਨ ਦਸ ਪੰਦਰਾਂ ਸਾਲਾਂ ਤੋਂ baba deep singh ji ਦੇ ਜਨਮ ਦਿਹਾੜੇ ਵਾਲੇ ਦਿਨ ਛੇ ਸੌ ਪਾਉਂਡ ਦਾ cake ਤਿਆਰ ਕਰਵਾਉਂਦਾ ਔਰ ਉਸ ਤੋਂ ਬਾਅਦ ਫਿਰ ਸੰਗਤ ਦੇ ਵਿੱਚ ਵੰਡਿਆ ਜਾਂਦਾ ਹੈ। ਉਹ ਇਹ ਗੱਲ ਕਹਿੰਦੇ ਹੈਗੇ ਆ। ਹੁਣ ਮੈਂ ਨਾ ਸੋਸ਼ਲ ਮੀਡੀਆ ਦੇ ਉੱਪਰ ਵੇਖਣ ਡਿਆ ਸੀਗਾ, ਤੁਸੀਂ ਵੀ ਦੇਖਿਆ ਹੋਊਗਾ, ਇੱਕ ਸੱਜਣ ਨੇ ਪੋਸਟ ਲਿਖ ਕੇ ਪਾਈ ਹੋਈ ਸੀਗੀ ਬਈ ਦੇਗ ਤੋਂ cake ਤੱਕ ਦਾ ਸਫ਼ਰ ਸਿੱਖ ਪਰੰਪਰਾਵਾਂ ਦੇ ਮੁਤਾਬਕ। ਸਿੱਖ ਨੇ ਜਦੋਂ ਵੀ ਕੋਈ ਕਾਰਜ ਕਰਨਾ ਹੈਗਾ, ਭਾਵੇਂ ਦੁੱਖ ਦਾ ਸਮਾਂ, ਭਾਵੇਂ ਸੁੱਖ ਦਾ ਸਮਾਂ, ਭਾਵੇਂ ਖੁਸ਼ੀ ਹੈ, ਭਾਵੇਂ ਗਮੀ ਹੈ, ਗੁਰੂ ਕੀ ਹਜ਼ੂਰੀ ਦੇ ਵਿੱਚ ਪ੍ਰਵਾਨ ਕੀ ਹੈ ਭਲਾ? ਕੇਵਲ ਦੇਗ ਔਰ ਗੁਰੂ ਕੇ ਲੰਗਰ, ਆਹੀ ਸਾਰਾ ਕੁਝ ਹੈਗਾ। cake ਦਾ ਤਾਂ ਕਿਧਰੇ ਜ਼ਿਕਰ ਹੀ ਕੋਈ ਨਹੀਂ ਹੈਗਾ। ਪਰ ਇਹ ਜਿਹੜੀ ਪੱਛਮੀ ਸੱਭਿਅਤਾ ਹੈਗੀ ਆ, ਜਿਹੜੀਆਂ ਕਿਸੇ ਹੋਰ ਦੀਆਂ ਰਵਾਇਤਾਂ ਆ, ਅਸੀਂ ਉਹਨਾਂ ਨੂੰ ਆਪਣੇ ਵਿਹੜਿਆਂ ਵਿੱਚ ਆਪ ਥਾਂ ਦੇਤੀ, ਆਸੇ-ਪਾਸੇ ਸਾਡੇ ਆਪਣੇ ਪਰਿਵਾਰਾਂ ਵਿੱਚ ਵੀ, ਕਿਉਂਕਿ ਆਪਾਂ ਇਹ ਗੱਲ ਮੰਨਦੇ ਹਾਂ ਭਈ ਹਕੂਮਤਾਂ ਸਾਜ਼ਿਸ਼ਾਂ ਘੜਦੀਆਂ ਨੇ, ਉਹ ਤੁਹਾਡੇ ਆਸੇ-ਪਾਸੇ ਇੱਦਾਂ ਦਾ ਇਨਵਾਇਰਮੈਂਟ ਸਿਰਜਦੀਆਂ ਨੇ ਕਿ ਸਾਡੇ ਬੱਚੇ ਜਾਂ ਅਸੀਂ ਆਪ ਵੀ ਉਹਨਾਂ ਦੇ ਪ੍ਰੋਪੇਗੈਂਡੇ ਦਾ ਸ਼ਿਕਾਰ ਹੋ ਜਾਂਦੇ ਹਾਂ ਔਰ ਅਸੀਂ ਉਹਦੇ ਵਿੱਚ ਫਸ ਜਾਂਦੇ ਹਾਂ। ਜਿੱਦਾਂ ਦਾ ਉਹ ਨੈਰੇਟਿਵ ਸੈੱਟ ਕਰਦੇ ਆ, ਅਸੀਂ ਉਹਦੇ ਜਾਲ 'ਚ ਫਸ ਜਾਂਦੇ ਹਾਂ। ਪਰ ਮੈਂ ਸਵਾਲ ਫਿਰ ਇਹ ਕਰਦਾ ਹੈਗਾ, ਕੀ ਆਪਾਂ ਇੰਨੇ ਜ਼ਿਆਦਾ ਕਮਜ਼ੋਰ ਹਾਂ? ਕੀ ਸਾਡੀਆਂ ਰਵਾਇਤਾਂ ਇੰਨੀਆਂ ਜ਼ਿਆਦਾ ਕਮਜ਼ੋਰ ਨੇ? ਕੀ ਅਸੀਂ ਬੌਧਿਕ ਤੌਰ ਦੇ ਉੱਪਰ ਤੇ ਆਤਮਿਕ ਤੌਰ ਦੇ ਉੱਪਰ ਇੰਨੇ ਜ਼ਿਆਦਾ ਕਮਜ਼ੋਰ ਹੋ ਚੁੱਕੇ ਹਾਂ ਕਿ ਸਾਡੇ ਆਸੇ-ਪਾਸੇ ਜਿਹੜਾ ਵੀ ਕੋਈ ਜਿਸ ਤਰੀਕੇ ਦੀ ਵੀ ਚੀਜ਼ ਸਾਡੇ ਸਾਹਮਣੇ ਪਰੋਸਦਾ ਆ, ਆਪਾਂ ਉਹਨੂੰ ਅਸੈਪਟ ਕਰ ਲੈਂਦੇ ਹਾਂ? ਇੰਨੇ ਜ਼ਿਆਦਾ ਕਮਜ਼ੋਰ ਆਪਾਂ?
ਜੇ ਗੁਰੂ ਕੇ ਸਿੱਖ ਆ ਫਿਰ ਇੰਨੇ ਕਮਜ਼ੋਰ ਨਹੀਂ ਹੋ ਸਕਦੇ। ਸਿੱਖ ਤਾਂ ਇੰਨਾ ਕਮਜ਼ੋਰ ਹੈ ਹੀ ਨਹੀਂ ਹੈ। ਇੱਕ ਮੈਂ ਹੋਰ ਵੇਖਿਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਉੱਥੇ ਨਾ ਗੁਰੂ ਘਰ ਜਾਂਦੇ ਹੈਗੇ ਆ ਇਸ ਦਿਹਾੜੇ ਮੌਕੇ ਟਰਾਲੀਆਂ ਭਰ ਭਰ ਕੇ। ਮੈਂ ਨਾ ਕਈ ਵਾਰ ਦੇਖਦਾ ਹੈਗਾ ਕਿ baba deep singh ji ਦੀ ਕੁਰਬਾਨੀ ਕਿੱਡੀ ਵੱਡੀ ਹੈ, ਉਹਨਾਂ ਨੇ ਜ਼ਿੰਦਗੀ ਵਿੱਚ ਜਿਹੜੇ ਕਾਰਜ ਕੀਤੇ ਨੇ ਕਿੱਡੇ ਮਹਾਨ ਕਾਰਜ ਨੇ, ਸਾਨੂੰ ਭੁੱਲ ਗਏ ਸਾਰੇ। ਅਸੀਂ ਬਾਬਾ ਦੀਪ ਸਿੰਘ ਨੂੰ ਪਤਾ ਕਿਵੇਂ ਦਾ ਬਣਾ ਲਿਆ ਹੈਗਾ? ਅਸੀਂ ਇਹ ਬਣਾ ਲਿਆ ਕੋਈ ਬਾਬਾ ਬਣ ਗਿਆ, ਡੇਰਾ ਖੋਲ੍ਹ ਲਿਆ, ਬਾਬਾ ਦੀਪ ਸਿੰਘ ਜੀ ਇਹ ਮੇਰੇ ਸਿਰ ਦੇ ਉੱਪਰ ਆਉਂਦੇ ਆ। ਹੱਦ ਹੋ ਗਈ, ਕਮਾਲ ਦੀ ਗੱਲ ਹੈਗੀ ਆ। ਬਾਬਾ ਦੀਪ ਸਿੰਘ ਜੀ ਤੇਰੇ ਸਿਰ ਦੇ ਉੱਪਰ ਕਿੱਦਾਂ ਆਉਂਦੇ ਆ ਭਲਾ ਜੀ? ਔਰ ਉੱਥੇ ਉਹ ਪੁੱਛਾਂ ਦੇਣ ਬਹਿ ਜਾਂਦਾ ਹੈਗਾ। ਸਾਡੀਆਂ ਮਾਈਆਂ ਬੀਬੀਆਂ, ਸਾਡੇ ਟੱਬਰ ਪਰਿਵਾਰ ਇਕੱਠੇ ਹੋ ਕੇ ਉੱਥੋਂ ਨੂੰ ਤੁਰੇ ਹੁੰਦੇ ਆ, ਫਲਾਣੇ ਬਾਬਾ ਜੀ ਕੋਲ ਜਾਣਾ, ਕੀ ਗੱਲ ਉੱਥੇ? ਉੱਥੇ ਬਾਬਾ ਦੀਪ ਸਿੰਘ ਜੀ ਆਉਂਦੇ ਆ। ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਪਰ ਜਿੰਨੀ ਲੁੱਟ ਖਸੁੱਟ, ਜਿੰਨੇ ਡੇਰੇ ਬਣਾ ਕੇ ਡੇਰੇਦਾਰਾਂ ਨੇ ਲੁੱਟ ਕੀਤੀ ਹੈ ਨਾ, ਮੈਨੂੰ ਲੱਗਦਾ ਮੈਂ ਕਹਿਣ ਲੱਗਾ ਸੀਗਾ ਕਿ ਹੋਰ ਕਿਸੇ ਨੇ ਕੀਤੀ ਹੋਣੀ, ਹੋਰ ਵੀ ਕਈਆਂ ਨੇ ਬਹੁਤ ਕੁਛ ਕੀਤਾ ਹੈਗਾ ਇੱਥੇ। ਇੱਥੇ ਕੁੱਤਿਆਂ ਦੇ ਨਾਂ ਦੇ ਉੱਪਰ, ਕੁੱਤੇ ਦੀਆਂ ਸਮਾਧਾਂ ਦੇ ਨਾਂ ਦੇ ਉੱਪਰ ਬਹੁਤ ਕੁਝ ਹੋਇਆ ਹੈਗਾ। ਮੈਂ ਇੱਕ ਦਿਨ ਵੇਖ, ਮੈਂ ਹੈਰਾਨ ਹੋ ਗਿਆ ਇੱਕ ਦਿਨ, ਥੋੜ੍ਹੇ ਜਿਹੇ ਵਿਸ਼ੇ ਤੋਂ ਹਟ ਕੇ ਗੱਲ ਕਰਦਾ, ਕੁੱਤੇ ਦੀ ਸਮਾਧ ਬਣੀ ਹੋਈ ਆ ਪਤਾ ਨਹੀਂ ਕਿੱਥੇ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਦੇ ਦਿੱਤੇ। ਸਾਬਕਾ ਇੱਕ ਅਧਿਕਾਰੀ ਹੈਗੇ, ਸ਼ਾਇਦ ਮੈਨੇਜਰ ਸਾਹਿਬ ਹੈਗੇ ਆ। ਇੱਕ ਸਾਡੀ ਭੈਣ ਨੇ ਇੰਟਰਵਿਊ ਕੀਤੀ, ਪੱਤਰਕਾਰ ਭੈਣ ਆ ਸਾਡੀ ਉਹ, ਉਸ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਖੁਲਾਸੇ ਕੀਤੇ, ਕਹਿੰਦੇ ਕਿ ਜਦੋਂ ਮੈਂ ਜੌਬ ਦੇ ਉੱਪਰ ਸੀਗਾ ਤਾਂ ਕਹਿੰਦੇ ਇੰਨਾ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੁੰਦਾ ਸੀਗਾ ਕਿ ਤੁਸੀਂ ਉੱਥੇ ਵਾਸਤੇ ਮਹਾਰਾਜ ਦੇ ਸਰੂਪ ਦੇਣੇ ਆ, ਜਿੱਥੇ ਆਪਾਂ ਕਹਿੰਦੇ ਕਿ ਮਹਾਰਾਜ ਦੇ ਪ੍ਰਕਾਸ਼ ਉੱਥੇ ਪ੍ਰਕਾਸ਼ ਨਹੀਂ ਕੀਤੇ ਜਾ ਸਕਦੇ ਫਲਾਨੀ ਥਾਂ ਦੇ ਉੱਪਰ, ਕਹਿੰਦੇ ਸਾਡੇ ਤੇ ਦਬਾਅ ਹੁੰਦਾ ਰਾਜਨੀਤਿਕ ਕਿ ਉੱਥੇ ਦੇਣੇ ਪੈਣੇ ਆ, ਨਹੀਂ ਅਗਲੇ ਬਦਲੀ ਕਰਦੇ ਆ, ਨਹੀਂ ਅਗਲੇ ਤੁਹਾਨੂੰ ਕਹਿੰਦੇ ਕਿ ਤੁਹਾਡੀ ਜੌਬ ਨੂੰ ਖਤਰਾ। ਇਸ ਤਰੀਕੇ ਦੇ ਨਾਲ ਸਾਡਾ ਸਾਰਾ ਕੁਝ ਚੱਲ ਰਿਹਾ ਹੈਗਾ। ਸੋ ਬਹੁਤ ਥਾਵਾਂ ਤੇ ਇਹ ਸਾਰਾ ਕੁਝ ਹੋਣ ਡਿਆ ਹੈਗਾ, ਸਾਨੂੰ ਪਤਾ ਹੀ ਨਹੀਂ ਹੈਗਾ। ਮੈਂ ਨਾ ਵੇਖਣ ਡਿਆ ਸੀਗਾ ਆਹ ਦੋ ਕੁ ਦਿਨ ਪਹਿਲਾਂ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਬਾਕਾਇਦਾ ਆਪਣੇ ਇੱਕ ਭਾਸ਼ਣ ਦੇ ਦੌਰਾਨ ਗੁਰੂ ਦੀ ਹਜ਼ੂਰੀ ਵਿੱਚ ਸੰਗਤ ਨੂੰ ਸੰਬੋਧਿਤ ਹੁੰਦਿਆਂ ਇਹ ਗੱਲ ਕਹੀ ਹੈ। ਉਹ ਕਹਿੰਦੇ ਕਿ cake ਵਗੈਰਾ ਜਿਹੜੇ ਹੈਗੇ ਆ ਇਹ ਕੱਟਣੇ, ਇਹ ਸਾਡੀਆਂ ਪਰੰਪਰਾਵਾਂ ਦਾ ਹਿੱਸਾ ਨਹੀਂ ਹੈ। ਠੋਕ ਵਜਾ ਕੇ ਉਹਨਾਂ ਨੇ ਗੱਲ ਕੀਤੀ ਹੈ। ਮੈਂ ਨਾ ਆਹ ਗੱਲ ਠੋਕ ਵਜਾ ਕੇ ਉਹਨਾਂ ਨੇ ਕੀਤੀ ਹੈ, ਇਸ ਕਰਕੇ ਉਹਨਾਂ ਦਾ ਹਵਾਲਾ ਦੇ ਕੇ ਗੱਲ ਕਰ ਰਿਹਾ। ਐਦਾਂ ਦੇ ਵਿਸ਼ਿਆਂ ਦੇ ਉੱਪਰ ਗੱਲ ਕਰਨ ਲੱਗਿਆ ਕਈ ਵਾਰ ਡਰ ਲੱਗਦਾ ਹੈਗਾ। ਸਾਡੇ ਆਪਣੇ ਹੀ ਪਰਿਵਾਰ, ਉਹ ਕਹਿੰਦੇ ਸਾਡੀ ਬਹੁਤ ਜ਼ਿਆਦਾ ਸ਼ਰਧਾ ਆ, ਸਾਡੀ ਸ਼ਰਧਾ ਨੂੰ ਸੱਟ ਵੱਜੀ ਆ, ਇਸ ਬੰਦੇ ਨੇ ਮਾਰੀ ਆ, ਇਹਨੇ ਆਹ ਗੱਲ ਬੋਲੀ ਆ, ਦੁਆਲੇ ਹੋ ਜਾਂਦੇ ਆ। ਇਸ ਕਰਕੇ ਕਈ ਵਾਰ ਘੇਸਲ ਵੱਟ ਕੇ ਰੱਖੀ ਦੀ ਆ, ਪਰ ਕਈ ਵਾਰ ਨਹੀਂ ਰਹਿ ਹੁੰਦਾ ਹੈਗਾ। ਇਸ ਕਰਕੇ ਕਈ ਵਾਰ ਗੱਲ ਕਰਨ ਲੱਗ ਪੈਂਦਾ ਹੈਗਾ। ਉਚੇਚੇ ਤੌਰ ਦੇ ਉੱਪਰ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ ਹੈਗਾ ਮੈਂ। ਜੋ ਆਸੇ-ਪਾਸੇ ਜਿਹੜਾ ਵੀ ਕਰਦਾ ਹੈਗਾ, ਅਸੀਂ ਆਪ ਵੀ ਵਿੱਚ ਹੋ ਸਕਦੇ ਹਾਂ, ਸਾਡੇ ਆਪਣੇ ਟੱਬਰ ਵੀ ਹੋ ਸਕਦੇ ਆ। ਨਿਗਾਹ ਮਾਰ ਕੇ ਵੇਖੀਏ ਆਪਾਂ ਸਾਰੇ ਜਾਣੇ, ਆਪਾਂ ਆਪਣੇ ਅੰਦਰ ਝਾਤ ਮਾਰ ਕੇ ਦੇਖੀਏ। ਦੇਖੋ ਇਹ ਜਿਹੜੀਆਂ ਰਵਾਇਤਾਂ ਹੈਗੀਆਂ ਨੇ, ਇਹਨਾਂ ਰਵਾਇਤਾਂ ਤੋਂ ਸਾਨੂੰ ਵਰਜਿਆ ਗਿਆ ਹੈਗਾ, ਇਹ ਸਾਡੀਆਂ ਰਵਾਇਤਾਂ ਨਹੀਂ। ਅਸੀਂ ਤੇ ਜਿਹੜੇ ਪ੍ਰਚਾਰਕ ਹੈਗੇ ਆ ਨਾ ਜੀ ਸਾਡੇ, ਉਹ ਵਰਜਦੇ ਹੈਗੇ ਆਪਣੇ ਪਰਿਵਾਰਾਂ ਨੂੰ ਕਿ ਤੁਸੀਂ ਪਰਿਵਾਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਵੀ ਇਸ ਤਰੀਕੇ ਦੇ ਨਾਲ ਜਨਮ ਦਿਨ ਨਹੀਂ ਮਨਾਉਣੇ ਹੈਗੇ, cake ਕੱਟਣੀ ਸਾਡੀ ਰਵਾਇਤ ਦਾ ਹਿੱਸਾ ਨਹੀਂ ਹੈ। ਪਰ ਅਸੀਂ ਨਹੀਂ ਹਟਦੇ, ਅਸੀਂ ਆਪਣੇ ਘਰਾਂ ਵਿੱਚ ਆਪਣੇ ਆਪਣੇ ਬੱਚਿਆਂ ਦੇ ਜਨਮ ਦਿਨ ਵੀ ਐਂ ਹੀ ਮਨਾਉਂਦੇ ਹਾਂ। ਹੈਪੀ ਆ ਐਨੀਵਰਸਰੀ ਜੋ ਆ ਜੋ ਵੀ ਆ ਜਾਂਦਾ ਹੈਗਾ, ਉਹ ਵੀ ਆਪਾਂ cake, ਘਰ ਦੇ ਵਿੱਚ ਕੋਈ ਆ ਗਿਆ cake, ਕੋਈ ਚੱਲ ਗਿਆ cake, ਕਿਸੇ ਦਾ welcome ਕਰਨਾ, ਚੱਲ cake, ਹੱਦ ਹੋ ਗਈ ਹੈ। ਫੇਰ ਆਪਾਂ ਪਤਾ ਕੀ ਕਹਿੰਦੇ ਆ? ਅਸੀਂ ਕਹਿੰਦੇ ਲੈ ਆਰ ਐਸ ਐਸ ਨੇ ਜੀ ਘੁਸਪੈਠ ਕਰਤੀ, ਉਹਨਾਂ ਨੂੰ ਸਾਡੇ ਸਾਡੀਆਂ ਸਿੱਖ ਜਥੇਬੰਦੀਆਂ 'ਚ ਘਾਟ ਆ ਗਈ ਆ। ਉਹ ਭਲਿਆ ਘਾਟ ਜਿਹੜੀ ਸਾਡੇ ਆਪਣੇ ਵਿੱਚ ਆ ਗਈ ਹੈ, ਅਸੀਂ ਆਪਣੇ ਨੂੰ ਠੀਕ ਕਰ ਸਕਦੇ ਕਿ ਨਹੀਂ ਕਰ ਸਕਦੇ? ਨਰਿੰਦਰ ਮੋਦੀ ਲੈ ਕੇ ਆਇਆ cake ਭਲਾ? ਮੋਹਨ ਭਾਗਵਤ ਲੈ ਕੇ ਆਇਆ cake? ਅਸੀਂ ਆਪ ਲੈ ਕੇ ਆਏ। ਪਤਾ ਸਾਨੂੰ ਹੈਗਾ ਢਾਹ ਲੱਗ ਰਹੀ ਹੈ, ਠੀਕ ਕਿਹਨੇ ਕਰਨੀ ਆ? ਅਸੀਂ ਮਾੜਾ ਮੋਟਾ ਜਿੰਨਾ ਕੁ ਆਪਣੇ ਹੱਥ 'ਚ ਹੈਗਾ ਉਨਾ ਕੁ ਤਾਂ ਆਪਾਂ ਕਰ ਸਕਦੇ ਕਿ ਨਹੀਂ? ਦੋਸ਼ ਕਿਸੇ ਹੋਰ ਨੂੰ ਦੇਣਾ, ਨਹੀਂ ਸਾਡੇ ਜਥੇਦਾਰ ਹੀ ਗਲਤ ਹੋ ਗਏ ਆ, ਸਾਡੀਆਂ ਸੰਸਥਾਵਾਂ 'ਚ ਘਾਟ ਆ ਗਈ ਹੈ। ਜੇ ਘਾਟ ਆ ਗਈ ਹੈ, ਸਾਡੇ ਪਰਿਵਾਰ 'ਚ ਘਾਟ ਆ ਗਈ ਹੈ, ਆਪਣੇ ਇੱਦਾਂ ਨਹੀਂ ਕਹਿਣਾ ਹੈਗਾ ਕਿ ਸਾਡੇ ਟੱਬਰ 'ਚ ਘਾਟ ਆ ਗਈ ਜਾਂ ਮੇਰੇ 'ਚ ਘਾਟ ਆ ਗਈ ਹੈ, ਮੈਂ ਉਸ ਵਹਿਣ ਵਿੱਚ ਬਹਿ ਗਿਆ। ਇੱਦਾਂ ਕਹਿਣਾ ਚਾਹੀਦਾ ਮੇਰੇ ਖਿਆਲ ਦੇ ਨਾਲ ਸਾਨੂੰ ਕਿ ਮੇਰੇ ਵਿੱਚ ਗਿਰਾਵਟ ਆ ਗਈ ਹੈ, ਜਿੱਥੇ ਜਿੱਥੇ ਗਿਰਾਵਟ ਆ ਗਈ ਹੈ ਮੈਂ ਕੋਸ਼ਿਸ਼ ਕਰੂੰਗਾ ਕਿ ਇਹਨੂੰ ਠੀਕ ਕਰਾਂ। ਪਰ ਚਲੋ ਜੇ ਕਿਸੇ ਨੇ ਨਹੀਂ ਟਲਣਾ, ਨਹੀਂ ਹਟਣਾ, ਆਪਣੇ ਘਰਾਂ 'ਚ ਆਪਣੀ ਮਨਮਰਜ਼ੀ ਕਰਨੀ ਹੀ ਕਰਨੀ ਹੈ, ਘੱਟੋ ਘੱਟ ਆਪਾਂ ਮੈਂ ਜੋ ਮਰਜ਼ੀ ਕਰੀ ਚੱਲਾਂ, ਗੁਰਮਤਿ ਤੋਂ ਉਲਟ ਕਰੀ ਚੱਲਾਂ, ਪਰ ਮੈਂ ਕਹਿੰਦਾ ਵੈਸੇ ਤਾਂ ਨਹੀਂ ਕਰਨਾ ਚਾਹੀਦਾ, ਪਰ ਫਿਰ ਵੀ ਕੀ ਭਲਾ ਸਾਨੂੰ ਇੰਨਾ ਹੱਕ ਹੈਗਾ ਕਿ ਜਿਹੜੀ ਮਨਮਤ ਮੈਂ ਕਰਦਾ, ਜਿਹੜਾ ਗੁਰਮਤਿ ਦੇ ਅਨੁਕੂਲ ਕਾਰਜ ਨਹੀਂ ਹੈਗਾ ਜਿਹੜਾ ਉਹ ਮੈਂ ਕਰਦਾ, ਉਹ ਮੈਂ gurdwara sahib ਜਾ ਕੇ ਹੋਰ ਸੰਸਥਾਵਾਂ ਅਦਾਰਿਆਂ ਦੇ ਉੱਪਰ ਜਾ ਕੇ ਵੀ ਉਹ ਮੈਂ ਥੋਪਾਂ? ਘੱਟੋ ਘੱਟ ਇੰਨੀ ਕੁ ਇਮਾਨਦਾਰੀ ਤਾਂ ਆਪਾਂ ਰੱਖ ਲਈਏ ਨਾ। ਅਸੀਂ ਪਤਾ ਕੀ ਕਰਦੇ ਹਾਂ, ਅਸੀਂ ਗੁਰੂ ਨੂੰ ਵੀ ਆਪਣੇ ਵਰਗਾ ਬਣਾਉਣਾ ਚਾਹੁੰਦੇ ਹਾਂ ਵੀ ਜਿੱਦਾਂ ਦਾ ਮੈਂ ਗੁਰੂ ਨੂੰ ਮੈਂ ਵੇਖਦਾ ਵਾ ਜਿਸ ਰੂਪ ਦੇ ਵਿੱਚ, ਵੀ ਗੁਰੂ ਸਾਹਿਬ ਜੀ ਤੁਸੀਂ ਉੱਦਾਂ ਦੇ ਹੋ ਜਾਓ, ਬਸ ਅਸੀਂ ਐਂ ਸੋਚਦੇ ਹਾਂ। ਜਦੋਂ ਕਿ ਇੰਜ ਨਹੀਂ, ਗੁਰੂ ਨੇ ਸਾਡੀ ਸਿੱਖ ਦੀ ਘਾੜਤ ਘੜਨੀ ਹੈ ਜਾਂ ਘੜੀ ਹੈ, ਅਸੀਂ ਗੁਰੂ ਦੀ ਘਾੜਤ ਘੜਨ ਰਹੇ ਹੈਗੇ ਹਾਂ ਵੀ ਨਹੀਂ, ਗੁਰੂ ਗੁਰੂ ਨੇ ਸਾਨੂੰ ਰਵਾਇਤਾਂ ਦਿੱਤੀਆਂ, ਸਾਨੂੰ ਪੂਰਨੇ ਪਾ ਕੇ ਦੱਸਿਆ ਕਿ ਇੱਦਾਂ ਨਹੀਂ ਭਾਈ ਇੱਦਾਂ, ਪਰ ਆਪਾਂ ਕਹਿੰਦੇ ਲੈ ਗੁਰੂ ਸਾਹਿਬ ਜੀ ਤੁਸੀਂ ਇੱਦਾਂ ਨਹੀਂ ਯਾਰ, ਗੁਰੂ ਸਾਹਿਬ ਸਾਨੂੰ ਨਹੀਂ ਠੀਕ ਲੱਗਦਾ ਇੱਦਾਂ, ਜਿੱਦਾਂ ਮੈਂ ਕਹਿੰਦਾ ਗੁਰੂ ਸਾਹਿਬ ਜੀ ਇੱਦਾਂ ਨਹੀਂ ਇੱਦਾਂ, ਅਸੀਂ ਗੁਰੂ ਨੂੰ ਐਂ ਕਹਿੰਦੇ ਹਾਂ। ਭਲਾ ਦੱਸੋ ਜੀ ਗੁਰੂ ਨੂੰ ਪਰਵਾਨੇ ਜਾਵਾਂਗੇ? ਮੈਂ ਬਾਰ-ਬਾਰ ਜ਼ਿਕਰ ਕਰਦਾ ਹੈਗਾ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਦਾ ਜਿਹੜੇ ਅੱਡ-ਅੱਡ ਜੇਲ੍ਹਾਂ ਦੇ ਅੰਦਰ ਬੰਦ ਹੈਗੇ ਆ। ਇਸੇ ਕਰਕੇ ਤੁਸੀਂ ਉਹਨਾਂ ਸਪੀਚਾਂ ਸੁਣ ਕੇ ਦੇਖ ਲਓ, ਆਹ ਜਿਹੜਾ ਸਾਡਾ ਯੂਥ ਆ, ਆਹ ਜ਼ਿਆਦਾਤਰ ਨੌਜਵਾਨਾਂ ਨੂੰ ਹੁੰਦਾ ਹੈਗਾ ਜਨਮ ਜੁਨਮ ਦਿਨ। ਹੁਣ ਜਿਹੜਾ ਯੂਥ ਹੈਗਾ ਅੱਜ ਕੱਲ੍ਹ ਜ਼ਿਆਦਾ ਪ੍ਰਭਾਵਿਤ ਕਿਸ ਨੌਜਵਾਨ ਤੋਂ ਆ ਭਲਾ ਜੀ? ਜੇਲ੍ਹ ਦੇ ਅੰਦਰ ਬੰਦ ਆ ਜੀ, ਤਿੰਨ ਸਾਲ ਤੋਂ ਵਧੇਰੇ ਸਮਾਂ ਹੋ ਚੱਲਾ। amritpal singh ਦੀ ਗੱਲ ਕਰਦੇ ਆ ਨਾ ਜੀ, ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ ਆ। amritpal singh ਦੇ ਸਪੀਚਾਂ ਸੁਣ ਕੇ ਵੇਖ ਲਓ ਤੁਹਾਨੂੰ amritpal singh ਨੇ ਕਿਹੜੀਆਂ-ਕਿਹੜੀਆਂ ਗੱਲਾਂ ਆਖੀਆਂ ਭਲਾ। ਜੇ ਤੁਸੀਂ amritpal singh ਤੋਂ ਪ੍ਰਭਾਵਿਤ ਹੋ ਤਾਂ ਜੋ ਗੱਲਾਂ ਬਾਤਾਂ amritpal singh ਦੀਆਂ ਸੁਣੀਆਂ, ਜਿਹੜੀਆਂ ਸਪੀਚਾਂ ਸੁਣੀਆਂ, ਜਿਸ ਤਰੀਕੇ ਦੇ ਨਾਲ ਖਾਲਸਾ ਵਹੀਰ ਕੱਢੀ, ਮਕਸਦ ਕੀ ਸੀਗਾ ਭਲਾ? ਲੈਕਚਰਾਂ ਦੇ ਵਿੱਚੋਂ ਸਾਫ਼ ਝਲਕਾਰੇ ਪੈਂਦੇ ਆ ਨਾ ਜੀ। ਆਪਣੀਆਂ ਰਵਾਇਤਾਂ, ਆਪਦੀ ਮਿੱਟੀ, ਆਪਣੀ ਹੋਂਦ, ਉਹਨੂੰ ਬਰਕਰਾਰ ਰੱਖਣ ਦੀ ਖਾਤਰ ਹੀ ਸਾਰਾ ਅਗਲਾ ਜੇਲ੍ਹ ਦੇ ਵਿੱਚ ਬਹਿ ਗਿਆ। ਸਾਨੂੰ ਸਾਨੂੰ ਤਾਂ ਵੀ ਕੋਈ ਸਿਰਫ ਇੰਨਾ ਹੀ ਆ ਬਸ ਭਈ ਉਹ ਜਿੰਦਾਬਾਦ ਤੇ ਬਸ ਉਹਦੇ ਹੱਕ 'ਚ ਪੋਸਟ ਪਾਉਣੀ ਹੈ। ਜਿਸ ਮਕਸਦ ਦੀ ਖਾਤਰ ਜਿਹੜੀਆਂ ਗੱਲਾਂ ਕਰਦਾ ਵੀ ਸਾਡੀ ਹੋਂਦ ਨੂੰ ਖਤਰਾ ਹੈ, ਅਸੀਂ ਨਿਗਲੇ ਜਾ ਰਹੇ, ਸਾਨੂੰ ਕੋਈ ਨਿਗਲ ਰਿਹਾ ਹੈਗਾ ਆ, ਅਸੀਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਇੱਦਾਂ ਦੀਆਂ ਗੱਲਾਂ ਵੀ ਕਰਦਾ ਹੁੰਦਾ ਸੀਗਾ ਉਹ। ਪਰ ਨਹੀਂ, ਸਾਡੀ ਸਿਹਤ ਤੇ ਕੋਈ ਅਸਰ ਹੀ ਨਹੀਂ ਹੈਗਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਜਿਹੜਾ ਸੰਘਰਸ਼ ਵਿੱਢਿਆ ਗਿਆ ਸੀਗਾ, ਕਿੰਨੇ ਸੂਰਬੀਰ ਬਹਾਦਰ ਯੋਧੇ, ਕਿਹਨਾਂ ਕਿਹਨਾਂ ਦਾ ਨਾਮ ਲੈ ਲਈਆ ਤੁਸੀਂ ਦੇਖੋ। ਜਥੇਦਾਰ ਭਾਈ jagtar singh hawara, ਸੱਤ ਲੱਖ ਦੇ ਇਕੱਠ ਨੇ ਉਹਨਾਂ ਨੂੰ ਚੁਣਿਆ ਨਾ ਜੀ।
ਇੱਦਾਂ ਹੀ ਆ ਨਾ ਜੀ। ਮਕਸਦ ਕੀ ਹੈਗਾ? ਕਿਸ ਮਕਸਦ ਦੀ ਖਾਤਰ? ਆਪਣੀ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਖਾਤਰ, ਆਪਣੀਆਂ ਰਵਾਇਤਾਂ ਨੂੰ ਬਚਾਉਣ ਦੀ ਖਾਤਰ, ਆਪਣੀ ਬੋਲੀ, ਆਪਦਾ ਸੱਭਿਆਚਾਰ, ਆਪਣਾ culture, ਉਹਨੂੰ ਬਚਾਉਣ ਦੀ ਖਾਤਰ ਸਾਰਾ ਕੁਝ ਹੋਇਆ ਨਾ। ਆਪਣੇ ਰਾਜ ਭਾਗ ਦੀ ਖਾਤਰ ਸਾਰਾ ਕੁਝ ਹੋਇਆ ਨਾ। ਸਾਡਾ ਧੱਕਾ ਹੁੰਦਾ ਹੈਗਾ। ਅਸੀਂ ਵਧੀਆ ਕੁਝ ਸਿਰਜਣਾ ਚਾਹੁੰਦੇ ਹਾਂ। ਆਪਾਂ ਗੁਰੂ ਸਾਹਿਬਾਨ ਦੀ ਬਾਣੀ ਪੜ੍ਹਦੇ ਹਾਂ, ਭਗਤ ਸਾਹਿਬਾਨ ਦੀ ਬਾਣੀ ਪੜ੍ਹਦੇ ਹਾਂ, ਆਹੀ ਕੁਝ ਹੋਣਾ ਜੀ। ਸਾਨੂੰ ਉਹਨਾਂ ਦੇ ਵਿੱਚ ਵੀ ਦੱਸਿਆ ਗਿਆ ਵੀ ਆਹ ਪੂਰਨੇ ਪਏ ਆ ਵੀ ਅਸੀਂ ਇੱਕ ਇੱਦਾਂ ਦਾ ਵਧੀਆ ਇਨਵਾਇਰਮੈਂਟ, ਆਪਾਂ ਇੱਕ ਵਧੀਆ ਵਾਤਾਵਰਣ, ਇੱਕ ਵਧੀਆ ਮਾਹੌਲ, ਇੱਕ ਬੇਗਮਪੁਰਾ, ਇੱਕ ਹਲੇਮੀ ਰਾਜ, ਇੱਕ ਖਾਲਸਾਈ ਰਾਜ, ਐਵੇਂ ਦੀ ਗੱਲ ਹੀ ਆ ਨਾ ਜੀ ਸਾਰੇ ਪਾਸੇ। ਔਰ ਉਹਦੇ ਵਿੱਚ ਆਹ ਸਾਰਾ ਕੁਝ ਤੇ ਆਉਂਦਾ ਹੀ ਨਹੀਂ ਹੈਗਾ। ਇੱਕ ਮੈਂ ਹੋਰ ਵੇਖਿਆ cake, ਵੀਡੀਓ ਦੇਖੀ ਮੈਂ, ਗੋਲ cake ਆ ਜੀ, ਚੰਗਾ ਤਕੜਾ ਵੱਡਾ cake ਆ, ਔਰ ਉਸ cake ਦੇ ਉੱਪਰ ਬਾਬਾ ਦੀਪ ਸਿੰਘ ਜੀ ਨੂੰ ਬਿਠਾਤਾ, cake ਦੇ ਉੱਪਰ ਬਿਠਾਤਾ ਬਾਬਾ ਦੀਪ ਸਿੰਘ ਜੀ ਨੂੰ। ਬਾਬਾ ਦੀਪ ਸਿੰਘ ਜੀ ਪਤਾ ਕੌਣ ਨੇ? ਬਾਬਾ ਦੀਪ ਸਿੰਘ ਜੀ ਦਾ ਜਨਮ ਸਤਾਈ ਜਨਵਰੀ ਸੋਲਾਂ ਸੌ ਬਿਆਸੀ ਨੂੰ ਹੋਇਆ ਸੀਗਾ, ਪਿੰਡ ਪੂਹਲੇ, ਅੰਮ੍ਰਿਤਸਰ ਜ਼ਿਲ੍ਹਾ ਪੈਂਦਾ, ਪੰਜਾਬ ਦੇ ਵਿੱਚ ਪੈਂਦਾ। ਸਾਡੇ ਵਿੱਚ ਬਹੁਤਿਆਂ ਨੂੰ ਨਹੀਂ ਪਤਾ ਹੈਗਾ। ਅੱਛਾ, ਉਹਨਾਂ ਦੇ ਪਿਤਾ ਜੀ ਭਾਈ ਭਗਤਾ ਜੀ ਤੇ ਮਾਤਾ ਮਾਤਾ ਜਿਊਣੀ ਜੀ। ਸ਼ਾਇਦ ਸਾਨੂੰ ਕੇਵਲ ਇਹ ਪਤਾ ਹੈਗਾ ਆ ਕਿ ਬਾਬਾ ਦੀਪ ਸਿੰਘ ਜੀ ਨੇ ਦਮਦਮੀ ਟਕਸਾਲ ਦੀ ਆਪਾਂ ਗੱਲ ਕਰਦੇ ਹਾਂ, ਕਈਆਂ ਨੂੰ ਉਹ ਪਤਾ ਹੋਊਗਾ, ਕਈਆਂ ਨੂੰ ਨਹੀਂ ਪਤਾ ਹੋਊਗਾ। ਸ਼ੁਰੂਆਤ ਦਮਦਮੀ ਟਕਸਾਲ, ਔਰ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਬਾਰੇ ਸਾਨੂੰ ਮੋਟੇ ਤੌਰ ਤੇ ਸਾਰਿਆਂ ਨੂੰ ਤਕਰੀਬਨ ਇਹ ਪਤਾ ਹੈਗਾ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਵੀ ਉਹਨਾਂ ਨੇ ਕੀਤੇ, ਕਿਉਂਕਿ ਤਹੱਈਆ ਕੀਤਾ ਸੀਗਾ ਨਾ ਉਹਨਾਂ ਨੇ ਕਿ ਮੈਂ ਜਾਂ ਸ਼ਹੀਦ ਹੋਊਂਗਾ ਜਾਂ ਫਿਰ ਮੈਂ ਜਾ ਕੇ ਉੱਥੇ ਦਰਸ਼ਨ ਕਰੂੰਗਾ ਦਰਬਾਰ ਸਾਹਿਬ। ਤਹੱਈਆ ਕੀਤਾ ਸੀਗਾ ਔਰ ਦੋਨੇ ਕੰਮ ਹੋਏ। ਮੈਦਾਨ ਜੰਗ ਦੇ ਵਿੱਚ ਜੂਝਦਿਆਂ ਹੋਇਆਂ ਉਹਨਾਂ ਦੀ ਧੌਣ ਦੇ ਉੱਪਰ ਵਾਰ ਕੀਤਾ ਗਿਆ, ਉਹਨਾਂ ਦਾ ਸੀਸ ਧੜ ਤੋਂ ਵੱਖ ਹੁੰਦਾ, ਆਪਣੇ ਦੂਜੇ ਹੱਥ ਦੇ ਨਾਲ ਉਹ ਆਪਣਾ ਸੀਸ ਸਾਂਭਦੇ ਆ ਔਰ ਦੂਸਰੇ ਹੱਥ ਦੇ ਨਾਲ ਖੰਡਾ ਫੜ ਕੇ ਵਾਹੁੰਦੇ ਹੋਏ ਉਹ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਾ ਕੇ ਜਾਮੇ ਸ਼ਹਾਦਤ ਪੀ ਜਾਂਦੇ ਆ। ਇੰਨਾ ਪਤਾ ਸਾਨੂੰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੋਂ ਅੰਮ੍ਰਿਤ ਛਕਿਆ ਸੀਗਾ ਬਾਬਾ ਦੀਪ ਸਿੰਘ ਜੀ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਜਿੱਥੇ ਗੁਰਬਾਣੀ ਔਰ ਉੱਥੇ ਨਾਲ ਦੀ ਨਾਲ ਉਹਨਾਂ ਨੇ ਸ਼ਸਤਰ ਵਿੱਦਿਆ ਤੋਂ ਵੀ ਐਨ ਪੂਰੀ ਤਰ੍ਹਾਂ ਜਾਣੂ ਕਰਵਾ ਕੇ ਤੇ ਪੂਰੀ ਤਰ੍ਹਾਂ ਨਿਪੁੰਨ ਕਰ ਦਿੱਤਾ ਸੀਗਾ। ਔਰ ਬਾਬਾ ਦੀਪ ਸਿੰਘ ਜੀ ਨੇ ਦਮਦਮੀ ਟਕਸਾਲ ਦੀ ਸਥਾਪਨਾ ਕੀਤੀ, ਜਿੱਥੇ ਆਪਾਂ ਨੂੰ ਪਤਾ ਨਾ ਕਿ ਭਾਈ ਮਨੀ ਸਿੰਘ ਜੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਲਿਖਣ ਦਾ ਜਿਹੜਾ ਸੀਗਾ ਉਹ ਕਾਰਜ ਕੀਤਾ ਸੀਗਾ। ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਵੀ ਵੱਡਾ ਯੋਗਦਾਨ ਨਾਲ ਪਾਇਆ ਸੀਗਾ। ਸੋ ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਉਹਨਾਂ ਦੀ ਸ਼ਹੀਦੀ ਹੁੰਦੀ ਹੈ, ਜਦੋਂ ਅਫਗਾਨ ਤੋਂ ਹਮਲਾਵਰ ਆਉਂਦੇ ਆ, ਜਿਵੇਂ ਅਹਿਮਦ ਸ਼ਾਹ ਅਬਦਾਲੀ ਆਉਂਦਾ, ਉਹ ਦਰਬਾਰ ਸਾਹਿਬ ਦੀ ਬੇਅਦਬੀ ਕਰਦਾ ਹੈਗਾ ਜਦੋਂ।
ਤਾਂ ਬੇਅਦਬੀ ਸਿੱਖ ਕਿੱਦਾਂ ਬਰਦਾਸ਼ਤ ਕਰ ਸਕਦੇ ਭਲਾ? ਸਿੱਖ ਨਹੀਂ ਬਰਦਾਸ਼ਤ ਕਰ ਸਕਦੇ। ਹੁਣ ਕਈ ਵਾਰੀ ਆਪਾਂ ਇਹ ਗੱਲ ਪੜ੍ਹਦੇ ਹਾਂ ਜਾਂ ਸੁਣਦੇ ਹੈਗੇ ਵੀ ਉਹਨਾਂ ਨੇ ਕਸਮ ਖਾਧੀ, ਉਹਨਾਂ ਨੇ ਕਸਮਾਂ, ਸਿੱਖ ਧਰਮ ਦੇ ਵਿੱਚ ਕਸਮਾਂ ਕੁਸਮਾਂ ਵਾਲਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਇੱਥੇ ਤਾਂ ਤਹੱਈਆ ਕੀਤਾ ਜਾਂਦਾ ਹੈਗਾ ਕਿ ਮੈਂ ਪ੍ਰਣ ਕਰਦਾ ਆ, ਇੱਥੇ ਪ੍ਰਣ ਕੀਤੇ ਜਾਂਦੇ ਆ, ਸੌਹਾਂ ਨਹੀਂ ਖਾਧੀਆਂ ਜਾਂਦੀਆਂ। ਕਈ ਵਾਰ ਨਾ ਸਾਡੇ ਆਮ ਰਵੈ ਗੱਲਬਾਤ ਇੱਦਾਂ ਦੀ ਅਸੀਂ ਆਪੇ ਬਣਾ ਬਣੂ ਲਿਆ ਸਾਰਾ ਕੁਝ ਇੱਦਾਂ, ਇੱਕ ਦੂਜੇ ਨਾਲ ਝਗੜਾ ਹੋ ਗਿਆ ਕਿਸੇ ਗੱਲ ਨੂੰ ਲੈ ਕੇ, ਮਾੜਾ ਮੋਟਾ ਹੀ ਹੋਵੇ ਭਾਵੇਂ, ਚੱਲ ਗੁਰਦੁਆਰੇ ਚੜ੍ਹ ਜਾ, ਆ ਜਾ ਗੁਰੂ ਗ੍ਰੰਥ ਸਾਹਿਬ ਚੱਕ ਲਾ ਸਿਰ ਤੇ, ਆ ਜਾ ਗੁਰੂ ਗ੍ਰੰਥ ਸਾਹਿਬ ਦੇ ਹੱਥ ਰੱਖ ਕੇ ਸਹੁੰ ਖਾ ਲਾ। ਹੱਦ ਹੋ ਗਈ ਹੈ, ਕਮਾਲ ਦੀ ਗੱਲ ਹੈ। ਇੱਦਾਂ ਦੇ ਲਫ਼ਜ਼ ਆਪਾਂ ਬੋਲਦੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਸੌਹਾਂ ਖਾਣ ਦੇ ਵਾਸਤੇ ਥੋੜ੍ਹੋਂ ਦਿੱਤੀ ਆ, ਗੁਰੂ ਸਾਹਿਬ ਜੀ ਨੇ ਬਖਸ਼ੀ ਹੈ ਸਾਨੂੰ। ਕਿਸੇ ਸਾਨੂੰ ਪਤਾ ਹੀ ਨਹੀਂ ਹੈਗਾ ਦਰਅਸਲ ਇਹ ਇਹ ਕਾਰਨ ਬਣ ਗਏ ਆ ਜਿਨ੍ਹਾਂ ਕਾਰਨਾਂ ਦੇ ਕਰਕੇ ਆਪਾਂ ਰਵਾਇਤਾਂ ਤੋਂ ਦੂਰ ਹੋ ਗਏ ਆ। ਮੈਂ ਬਾਬਾ ਦੀਪ ਸਿੰਘ ਜੀ ਦੇ ਜੀਵਨ ਦੇ ਬਾਰੇ, ਉਹਨਾਂ ਦੀ ਸ਼ਹਾਦਤ ਦੇ ਬਾਰੇ ਕੁਝ ਕੁ ਸੰਖੇਪ ਜਿਹਦੇ ਵਿੱਚ ਗੱਲ ਇਸ ਕਰਕੇ ਕੀਤੀ ਹੈ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਜਿਨ੍ਹਾਂ ਦੇ ਆਪਾਂ ਜਨਮ ਦਿਹਾੜੇ ਦੇ ਉੱਪਰ cake ਕੱਟਦੇ ਹਾਂ, cake ਖਾਲਸਾਈ ਰਵਾਇਤਾਂ ਦਾ ਹਿੱਸਾ ਨਹੀਂ ਹੈ, ਇਹ ਕਿਸੇ ਹੋਰ ਦਾ culture ਹੈ। ਆਪਾਂ ਆਪਣੇ ਵਿਹੜਿਆਂ ਦੇ ਵਿੱਚ ਇਹਨੂੰ ਥਾਂ ਦੇਤੀ, ਆਪਣੇ ਵਿਹੜਿਆਂ 'ਚ ਪਹਿਲਾਂ ਥਾਂ ਦਿੱਤੀ। ਬੱਚਿਆਂ ਦੇ ਜਨਮ ਦਿਨ ਆਪਾਂ ਜਦੋਂ ਮਨਾਉਂਦੇ ਹਾਂ, cake ਤੋਂ ਬਿਨਾਂ ਸਾਡਾ ਕਾਰਜ ਹੀ ਨਹੀਂ ਹੁੰਦਾ ਜੀ ਸਾਰਾ। cake ਦੇ ਉੱਪਰ ਫਿਰ ਹੁਣ ਉਹ ਪਤਾ ਨਹੀਂ ਕੀ ਉੱਪਰ ਇੱਦਾਂ ਮੋਮਬੱਤੀਆਂ ਹੀ ਬਾਲਦੇ ਆ, ਇੱਕ ਹੋਰ ਨਵਾਂ ਕੰਮ ਹੀ ਹੁਣ ਹੋ ਗਿਆ ਸ਼ੁਰੂ, ਇੱਦਾਂ ਅੱਗ ਦੀਆਂ ਲਾਟਾਂ ਜਿਹੀਆਂ ਨਿਕਲਦੀਆਂ ਤਾਂ ਨੂੰ। ਕਈ ਵਾਰੀ ਕਈ ਸੜ ਕੇ ਸੁਆਹ ਵੀ ਹੁੰਦੇ ਦੇਖੇ ਮੈਂ, ਤੁਸੀਂ ਵੀ ਦੇਖੇ ਹੋਵੋਗੇ, ਖਬਰਾਂ ਸੁਣੀਆਂ। ਖੈਰ ਇਹ ਨਹੀਂ ਹੈਗਾ ਕਿ ਜੇ ਸੜ ਕੇ ਸੁਆਹ ਹੁੰਦੇ ਤਾਂ ਚਲੋ ਜੀ ਉਹ ਨਾ ਲਾਇਆ ਕਰਾਂਗੇ ਤੇ ਕਿ ਨਹੀਂ ਨਹੀਂ, ਇਹ ਸਾਡੀਆਂ ਰਵਾਇਤਾਂ ਨਹੀਂ ਹੈਗੀਆਂ। ਆਪਾਂ ਖੁੱਲ੍ਹੇ ਦਿਲ ਦੇ ਨਾਲ ਇਸ ਗੱਲ ਨੂੰ ਸਵੀਕਾਰ ਕਰੀਏ ਔਰ ਜਿਹੜੀਆਂ ਪਰੰਪਰਾਵਾਂ ਨੇ ਜਿਸ ਮਕਸਦ ਦੀ ਖਾਤਰ, ਦੇਖੋ ਜਦੋਂ ਗੁਰਬਾਣੀ ਦੀਆਂ ਬੀੜਾਂ ਲਿਖੀਆਂ ਗਈਆਂ ਤੇ ਉਹਦੇ ਵਿੱਚ ਕਿੱਡਾ ਵੱਡਾ ਯੋਗਦਾਨ ਬਾਬਾ ਦੀਪ ਸਿੰਘ ਜੀ ਦਾ। ਹੁਣ ਗੁਰਬਾਣੀ ਦੇ ਮੁਤਾਬਕ ਕੀ ਜਿਹੜੀਆਂ ਅਨਮੱਤੀ ਅਤੇ ਮਨਮੱਤੀ ਰਵਾਇਤਾਂ ਨੇ ਉਹਨਾਂ ਨੂੰ ਸਾਨੂੰ ਅਪਣਾਉਣਾ ਚਾਹੀਦਾ, ਜਾਂ ਸਾਨੂੰ ਅਨਮੱਤੀ ਤੇ ਮਨਮੱਤੀ ਜਿਹੜੀਆਂ ਰਵਾਇਤਾਂ ਨੇ ਉਹਨਾਂ ਤੋਂ ਸਾਨੂੰ ਕਿਨਾਰਾ ਕਰਨਾ ਚਾਹੀਦਾ, ਉਹਨਾਂ ਨੂੰ ਆਪਣੇ ਤੋਂ ਲਾਂਭੇ ਕਰਨਾ ਚਾਹੀਦਾ? ਫੈਸਲਾ ਆਪਾਂ ਕਰਨਾ। ਉਹਨਾਂ ਨੇ ਵੀ ਸ਼ਹਾਦਤਾਂ ਇਸੇ ਮਕਸਦ ਦੀ ਖਾਤਰ ਦਿੱਤੀਆਂ ਔਰ ਜਿਨ੍ਹਾਂ ਦੇ ਆਪਾਂ ਦਿਹਾੜੇ ਮਨਾਉਂਦੇ ਆ, ਇੰਨਾ ਕੁ ਜ਼ਰੂਰ ਸੋਚਿਆ ਕਰੀਏ ਵੀ ਉਹ ਕਿਸ ਵਿਚਾਰਧਾਰਾ ਦੇ ਸਮਰਥਕ ਸੀਗੇ, ਕਿਸ ਮਕਸਦ ਨੂੰ ਉਹ ਅਪਣਾਏ ਹੋਏ ਸੀਗੇ, ਉਹਨਾਂ ਦਾ ਟੀਚਾ ਕੀ ਸੀਗਾ ਔਰ ਉਹਨਾਂ ਦੇ ਰਾਹਾਂ ਦੇ ਉੱਪਰ, ਉਹਨਾਂ ਦੀਆਂ ਪੈੜਾਂ ਦੇ ਉੱਪਰ ਚੱਲਣ ਵਾਲੇ ਅੱਜ ਵੀ ਹੈਗੇ ਆ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਹਟਿਆ। ਕਈ ਸ਼ਹਾਦਤਾਂ ਦਾ ਜਾਮ ਪੀ ਗਏ, ਕਈ ਅੱਜ ਵੀ ਜੇਲ੍ਹਾਂ 'ਚ ਬੰਦ ਹੈਗੇ ਆ, ਕਈ ਜੇਲ੍ਹਾਂ ਤੋਂ ਬਾਹਰ ਸੰਘਰਸ਼ ਕਰਦੇ ਪਏ ਆ, ਹੱਲੇ ਵੀ ਸੰਘਰਸ਼ ਦੇ ਵਿੱਚ ਨੇ। ਸਗੋਂ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੋ ਤਾਂ ਜੋ ਤੁਸੀਂ ਸਹੀ ਮਾਇਨੇ ਵਿੱਚ ਇਹ ਗੱਲ ਕਹਿ ਸਕੋ ਕਿ ਆਪਾਂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਇਸ ਤਰੀਕੇ ਦੇ ਨਾਲ ਮਨਾਇਆ ਕਿ ਬਾਬਾ ਦੀਪ ਸਿੰਘ ਜੀ ਦੀਆਂ ਪੈੜਾਂ ਦੇ ਉੱਪਰ ਚੱਲ ਕੇ ਸੰਘਰਸ਼ ਕਰਨ ਵਾਲੇ ਸੂਰਬੀਰ ਯੋਧੇ, ਧਿਰਾਂ, ਜਥੇਬੰਦੀਆਂ ਜਿਹੜੇ ਜਿਹੜੇ ਵੀ ਹੈਗੇ ਆ, ਭਈ ਆਪਾਂ ਉਹਨਾਂ ਦੇ ਨਾਲ ਤੁਰਦੇ ਆ, ਫੇਰ ਤਾਂ ਮੰਨਿਆ ਜਾਊਗਾ ਕਿ ਆਪਾਂ ਉਹਨਾਂ ਨੂੰ ਸਮਰਪਿਤ ਹੈਗੇ ਆ ਜਿਨ੍ਹਾਂ ਦੇ ਆਪਾਂ ਦਿਹਾੜੇ ਮਨਾਉਂਦੇ ਆ। ਪਰ ਜੇ ਆਪਾਂ ਆਹ ਅਨਮੱਤੀ ਤੇ ਮਨਮੱਤੀ ਕਾਰਜ ਕਰਾਂਗੇ ਤਾਂ ਮੈਨੂੰ ਲੱਗਦਾ ਕਿ ਫਿਰ ਆਪਾਂ ਆਪਣੇ ਹੱਥੀਂ ਆਪਣੇ culture ਨੂੰ, ਆਪਣੀਆਂ ਰਵਾਇਤਾਂ ਨੂੰ ਢਾਹ ਲਾਉਂਦੇ ਆ।
ਇਹਨੂੰ ਕੇਵਲ ਨਿਰੀ ਸ਼ਰਧਾ ਕਹਿ ਕੇ ਥਾਂ ਨਾ ਦਈਏ ਆਪਣੇ ਵਿਹੜਿਆਂ ਤੇ ਆਪਣੇ ਦਿਲੋਂ ਦਿਮਾਗਾਂ ਦੇ ਵਿੱਚ। ਆਪਾਂ ਖੁੱਲ੍ਹੇ ਦਿਲ ਦੇ ਨਾਲ ਸਵੀਕਾਰ ਕਰੀਏ ਕਿ ਗੁਰਮਤਿ ਦੇ ਮੁਤਾਬਕ ਅੰਨੀ ਸ਼ਰਧਾ ਨੂੰ ਕੋਈ ਥਾਂ ਨਹੀਂ ਹੈਗੀ। ਸ਼ਰਧਾ ਨੂੰ ਬੜੀ ਥਾਂ ਆ ਗੁਰਮਤਿ ਦੇ ਵਿੱਚ। ਸ਼ਰਧਾ ਤੋਂ ਬਿਨਾਂ ਹੈ ਹੀ ਕੱਖ ਨਹੀਂ ਧਰਮ, ਪਰ ਅੰਨੀ ਸ਼ਰਧਾ ਨਹੀਂ। ਪੜ੍ਹ ਲਓ ਇਤਿਹਾਸ, ਲੰਮੇਰੀ ਹੁੰਦੀ ਹੈ ਗੱਲ। ਸੋ ਬੜਾ ਚੰਗਾ ਲੱਗਾ ਜਥੇਦਾਰ ਗੜਗੱਜ ਹੋਰਾਂ ਨੇ ਵੀ ਇਸ ਗੱਲ ਦੇ ਬਾਰੇ ਜ਼ਿਕਰ ਕੀਤਾ ਹੈਗਾ ਕਿ ਇਹ ਰਵਾਇਤ ਜਾਂ ਇਸ ਤਰੀਕੇ ਦੇ ਨਾਲ ਜੋ ਕੁਝ ਹੁੰਦਾ ਹੈਗਾ ਇਹ ਠੀਕ ਨਹੀਂ ਹੈ, ਇਹ ਮਨਮਤ ਹੈ। ਉਮੀਦ ਕਰਦੇ ਹਾਂ ਕਿ ਆਪਾਂ ਜ਼ਰੂਰ ਆਪਣੀ ਹੋਂਦ ਹਸਤੀ ਨੂੰ ਕਾਇਮ ਰੱਖਦੇ ਹੋਇਆਂ ਆਪਣੇ ਪੰਥ ਅਤੇ ਪੰਜਾਬ ਦੀ ਚੜ੍ਹਦੀ ਕਲਾ ਅਤੇ ਬਿਹਤਰੀ ਦੇ ਵਾਸਤੇ ਕੁਝ ਨਾ ਕੁਝ ਇੱਦਾਂ ਦਾ ਕਰਾਂਗੇ ਜਿਹਦੇ ਨਾਲ ਸਾਡੀ ਅੱਡਰੀ ਅਤੇ ਖਾਲਸੇ ਦੀ ਨਿਆਰੀ ਹੋਂਦ ਬਰਕਰਾਰ ਰਹਿ ਸਕੇ। ਦੀਪ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਨੂੰ ਜਾਂਦੇ ਜਾਂਦੇ ਖਾਸ ਕਰਕੇ ਜ਼ਰੂਰ ਕਹਿਣਾ ਚਾਹੂੰਗਾ ਕਿ ਨਵੀਂ ਜਿਹੜੀ ਪੀੜ੍ਹੀ ਹੈਗੀ ਆ ਉਹਨਾਂ ਦਾ ਤਾਂ ਆਈਡੀਅਲ ਵਾ ਨਾ ਜੀ। ਦੀਪ ਸਿੱਧੂ ਦੇ ਬਾਰੇ ਇੱਕ ਲਫ਼ਜ਼ ਕੋਈ ਮੈਂ ਕਹਿੰਦਾ ਸੋਸ਼ਲ ਮੀਡੀਆ ਤੇ ਬੋਲ ਕੇ ਤਾਂ ਵੇਖੇ ਜੇ, ਜਿਹੜੇ ਰਵਾਇਤਾਂ ਨੂੰ ਨਹੀਂ ਵੀ ਸਮਝਦੇ ਨਾ ਉਹ ਵੀ ਅਗਲੇ ਦੇ ਦੁਆਲੇ ਹੁੰਦੇ ਆ। ਸੋ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਦੁਆਲੇ ਹੁੰਦੇ ਆ ਕਿਸੇ ਦੇ, ਤੁਹਾਨੂੰ ਦੀਪ ਸਿੱਧੂ ਦੇ ਨਾਲ ਬਹੁਤ ਜ਼ਿਆਦਾ ਪਿਆਰ ਆ ਨਾ ਜੀ। ਦੀਪ ਸਿੱਧੂ ਵੀ ਆਪਣੀ ਹੋਂਦ, ਆਪਣੇ ਖਾਲਸਾਈ ਜਿਹੜੀਆਂ ਪਰੰਪਰਾਵਾਂ ਨੇ, ਰਵਾਇਤਾਂ ਨੇ, ਉਹਨਾਂ ਦੀਆਂ ਗੱਲਾਂ ਹੀ ਕਰਦਾ ਹੁੰਦਾ ਸੀਗਾ ਨਾ ਜੀ ਉਹ। ਸੋ ਉਹਨਾਂ ਪਰੰਪਰਾਵਾਂ ਨੂੰ ਢਾਹ ਜਿਹੜੀ ਆਪਾਂ ਆਪ ਲਾ ਰਹੇ ਹਾਂ ਮੇਰੇ ਵੀਰਿਓ, ਆਪਾਂ ਵਿਚਾਰ ਕਰੀਏ ਕਿ ਕੀ ਆਪਾਂ ਗਲਤ ਤਾਂ ਨਹੀਂ ਹੈਗੇ। ਸਿੱਖ ਰਵਾਇਤਾਂ ਦੀ ਕਸਵੱਟੀ ਇੱਕ ਪਾਸੇ ਰੱਖ ਲਓ, ਇੱਕ ਪਾਸੇ ਜੋ ਆਪਾਂ ਕਰਦੇ ਹਾਂ ਉਹ ਰੱਖ ਲਈਏ, ਬਿਲਕੁਲ ਕਲੀਅਰ ਹੋ ਜਾਣਾ ਹੈਗਾ। ਦੇਖੋ ਅੰਦਰੇ ਜੋ ਮਰਜ਼ੀ ਕਰੀ ਚੱਲੋ, ਵੈਸੇ ਤਾਂ ਤਦ ਵੀ ਨਹੀਂ ਕਰਨਾ ਚਾਹੀਦਾ, ਅੰਦਰੇ ਵੀ ਆਪਣੀ ਆਪ, ਆਪ ਵੀ ਕੋਸ਼ਿਸ਼ ਕਰਨੀ ਚਾਹੀਦੀ ਹਟ ਜਾਈਏ, ਪਰ ਉਹ ਜਿੱਥੋਂ ਅਸੀਂ ਸਿੱਖਿਆ ਲੈਣੀ ਆ ਗੁਰੂ ਘਰ, ਜੇ ਆਪਾਂ ਉਹ ਚੀਜ਼ਾਂ ਉੱਥੇ ਵੀ ਲੈ ਕੇ ਜਾਈਏ ਵੀ ਨਹੀਂ ਜੀ ਮੈਂ ਤਾਂ ਉੱਥੇ ਭੁਗਾਨੇ ਲਾਉਣੇ ਹੀ ਲਾਉਣੇ ਆ, ਮੈਂ ਉੱਥੇ ਲੜੀਆਂ ਲਾਈਟਾਂ ਆਈਆਂ ਉੱਥੇ ਉਹ ਉਹਦੇ ਦੁਆਲੇ ਦੁਆਲੇ ਲਾਉਣੀਆਂ ਹੀ ਆ cake ਦੇ ਦੁਆਲੇ, ਤੇ ਮੈਂ cake ਲੈ ਕੇ ਜਾਣਾ ਜਾਣਾ ਆ। ਇਹ ਜਿੱਦ ਵਾ, ਇਹ ਜਿੱਦ ਗੁਰੂ ਨੂੰ ਪਰਵਾਹ ਨਹੀਂ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਸਾਹਿਬਾਂ ਦੇ ਬਚਨ ਨੇ। ਜੇ ਕਿਸੇ ਨੂੰ ਇਹ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਸੱਭਿਅਕ ਭਾਸ਼ਾ ਦੇ ਵਿੱਚ ਭਾਈ ਤੁਸੀਂ ਕਹਿ ਦਿਓ ਕਿ ਨਾ ਭਾਈ ਆਪਾਂ ਨਹੀਂ ਜੇ ਮੰਨਣਾ, ਆਪਾਂ ਤੇ ਛੇ ਸੌ ਪਾਉਂਡ ਦਾ cake ਲੈ ਕੇ ਜਾਣਾ ਹੀ ਜਾਣਾ, ਵੀ ਤੁਸੀਂ ਕਰ ਲਓ ਜੋ ਕਰਨਾ। ਸੱਭਿਅਕ ਭਾਸ਼ਾ 'ਚ ਫਿਰ ਭਾਈ ਇੱਦਾਂ ਲਿਖ ਦਿਓ, ਤੁਹਾਡੀ ਮਰਜ਼ੀ ਹੈ। ਬਹੁਤ ਬਹੁਤ ਧੰਨਵਾਦ।